Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਦੱਸੋ ਜੀ, ਕੀ ਸੁਰਖੀਆਂ ਨੇ?
ਥਿੰਦ ਸਾਹਿਬ, ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ ਥਿੰਦ ਸਾਹਿਬ, ਤੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤਨੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਕਾਮਰੇਡ ਸੀਤਾਰਾਮ ਯੇਚਰੀ ਦੀ ਮੌਤ ਹੋਈ, ਪਰਿਵਾਰ ਨੇ ਸਰੀਰ ਦਾਨ ਕੀਤਾ ਉਹਨਾਂ ਦਾ। ਚੰਡੀਗੜ੍ਹ ਦੇ ਵਿੱਚ ਹਮਲੇ ਦੀ ਜ਼ਿੰਮੇਵਾਰੀ ਬੱਬਰ ਖਾਲਸਾ ਸੰਗਠਨ ਨੇ ਲਈ। ਮਜੀਠੀਆ ਡਰੱਗ ਕੇਸ ਮਾਮਲੇ ਦੇ ਵਿੱਚ ਈਡੀ ਦੀ ਹੋਈ ਐਂਟਰੀ। ਮੋਹਾਲੀ ਏਅਰਪੋਰਟ ਤੇ ਸਥਾਪਿਤ ਹੋਵੇਗਾ ਸ਼ਹੀਦ ਭਗਤ ਸਿੰਘ ਦਾ ਬੁੱਤ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੇ ਅਕਾਲ ਤਖਤ ਸਾਹਿਬ ਤੇ ਸਪਸ਼ਟੀਕਰਨ ਦਿੱਤਾ। ਰਾਜਾ ਵੜਿੰਗ ਨੇ ਕਿਹਾ ਪੰਜਾਬ ਦੇ ਵਿੱਚ ਐਮਰਜੈਂਸੀ ਵਰਗੇ ਹਾਲਾਤ। ਰਾਹੁਲ ਗਾਂਧੀ ਦੇ ਬਿਆਨ ਦੇ ਉੱਤੇ ਭਾਜਪਾ ਦਾ ਕਲੇਸ਼ ਵਧਿਆ। ਰਾਜਾ ਵੜਿੰਗ ਤੇ ਬਾਜਵਾ ਦੇ ਬਿਆਨਾਂ ਦੇ ਉੱਤੇ ਕਾਂਗਰਸੀ ਗਲਿਆਰਿਆਂ ਵਿੱਚ ਚਰਚਾ। ਹਰਿਆਣਾ ਵਿਧਾਨ ਸਭਾ ਬਵੰਜਾ ਦਿਨ ਪਹਿਲਾਂ ਹੀ ਭੰਗ। ਪੰਜਾਬ ਦੇ ਬਿਜਲੀ ਕਰਮਚਾਰੀਆਂ ਨੇ ਹੜਤਾਲ ਸਤਾਰਾਂ ਤਰੀਕ ਤੱਕ ਵਧਾਈ। ਇਹ ਤੇ ਆਖਰੀ ਖਬਰ, ਇਕਬਾਲ ਸਿੰਘ ਲਾਲਪੁਰਾ ਨੇ ਅਕਾਲ ਤਖਤ ਸਾਹਿਬ ਤੇ ਚਿੱਠੀ ਭੇਜ ਕੇ ਮੰਗੀ ਮਾਫੀ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ, ਜਿਹੜਾ ਮੋਹਾਲੀ ਏਅਰਪੋਰਟ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਬੁੱਤ ਲੱਗਣਾ, ਇਹ ਤਾਂ ਬੜੀ ਚੰਗੀ ਖਬਰ ਤੁਸੀਂ ਦਿੱਤੀ ਆ। ਔਰ ਕਿਹੋ ਜਿਹਾ ਬੁੱਤ ਹੋਏਗਾ, ਕਿੰਨੇ ਕੁ ਸਾਈਜ਼ ਦਾ, ਇਹ ਪੰਜਾਬ ਦੀ ਸਰਕਾਰ ਦਾ ਫੈਸਲਾ?
ਬਿਲਕੁਲ ਜੀ ਬਿਲਕੁਲ, ਇਹ ਪੰਜਾਬ ਦੀ ਸਰਕਾਰ ਦਾ ਥਿੰਦ ਸਾਹਿਬ ਫੈਸਲਾ। ਬੁੱਤ ਦਾ ਸਾਈਜ਼, ਬੁੱਤ ਦੀ ਕੀਮਤ, ਬੁੱਤ ਦਾ ਆਕਾਰ, ਇਹਦੇ ਬਾਰੇ ਤਾਂ ਜਾਣਕਾਰੀ ਨਹੀਂ ਆਈ, ਪਰ ਇਹ ਹੈ ਜੀ ਕਿ ਇਹ ਬੁੱਤ ਇਸ ਵੇਲੇ ਬਣ ਰਿਹਾ ਤੇ ਅਠਾਈ ਪਤਾ ਲੱਗਾ ਜੀ ਕਿ ਤਰੀਕ ਤੱਕ, ਅਠਾਈ ਸਤੰਬਰ ਤੱਕ ਤੇ ਇਹ ਬੁੱਤ ਆ ਜਿਹੜਾ ਇੱਥੇ ਮੋਹਾਲੀ ਦੇ ਏਅਰਪੋਰਟ ਦੇ ਉੱਤੇ ਸਥਾਪਿਤ ਕਰ ਦਿੱਤਾ ਜਾਊਗਾ। ਤੇ ਅਗਲੀ ਗੱਲ ਇਹ ਜੀ ਕਿ ਸਰਕਾਰ ਨੇ ਗੱਲ ਕਹੀ ਹੈ ਕਿ ਅਸੀਂ ਸ਼ਹੀਦਾਂ ਦੇ ਸੁਪਨਿਆਂ ਦਾ ਸਮਾਜ ਵੀ ਸਿਰਜ ਰਹੇ ਹਾਂ ਤੇ ਸ਼ਹੀਦਾਂ ਨੂੰ ਚੇਤੇ ਦੇ ਵਿੱਚ ਵਸਾ ਕੇ ਰੱਖਣ ਦੀ ਕੋਸ਼ਿਸ਼ ਵੀ ਕਰਦੇ ਹਾਂ। ਜਦੋਂ ਮੋਹਾਲੀ ਦੇ ਏਅਰਪੋਰਟ ਦੇ ਉੱਤੇ ਲੋਕ ਆਇਆ ਕਰਨਗੇ, ਸਵਾਰੀਆਂ ਆਉਣ ਜਾਣ ਦੇ ਲਈ ਇੱਥੇ ਪਹੁੰਚਣਗੀਆਂ ਤੇ ਸ਼ਹੀਦ ਭਗਤ ਸਿੰਘ ਦੇ ਬੁੱਤ ਨੂੰ ਦੇਖ ਕੇ ਤੇ ਉਹਨਾਂ ਨੂੰ ਅਤੀਤ ਵੀ ਤੇ ਵਰਤਮਾਨ ਵੀ ਚੇਤੇ ਆਇਆ ਕਰੂਗਾ।
ਤੇ ਬਾਕੀ ਜਿਹੜਾ ਤੁਸੀਂ ਦੱਸਿਆ ਸੀ ਕੱਲ੍ਹ ਕਿ ਗ੍ਰਨੇਡ ਸਿੱਟਿਆ, ਬੰਬ ਸਿੱਟਿਆ ਕਿਸੇ ਰਿਟਾਇਰਡ ਅਫਸਰ ਦੇ ਘਰ ਤੇ, ਕਿਹਨੇ ਲਈ ਜ਼ਿੰਮੇਵਾਰੀ ਉਹਦੀ?
ਇਹ ਅਸਲੀ ਬੱਬਰ ਖਾਲਸਾ ਸੰਗਠਨ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਆ। ਜਿਹੜੀ ਰਿਪੋਰਟ ਸਾਹਮਣੇ ਆਈ ਆ ਉਹਦੇ ਵਿੱਚ ਇਹ ਪਤਾ ਲੱਗਾ ਜੀ ਕਿ ਉਹਨਾਂ ਦੇ ਵੱਲੋਂ ਇਸ ਗੱਲ ਦੀ ਜ਼ਿੰਮੇਵਾਰੀ ਲਈ ਗਈ ਆ ਵੀ ਭਾਈ ਇਹ ਅਸੀਂ ਸੁੱਟਿਆ। ਤੇ ਕੱਲ੍ਹ ਆਪਾਂ ਖਬਰ ਸਾਂਝੀ ਕੀਤੀ ਸੀ ਵੀ ਕਿਸ ਤਰੀਕੇ ਨਾਲ ਚੰਡੀਗੜ੍ਹ ਦੇ ਪੌਸ਼ ਏਰੀਏ ਦੇ ਵਿੱਚ ਸੈਕਟਰ ਦਸ ਦੇ ਵਿੱਚ ਬੰਬ ਸੁੱਟਿਆ ਗਿਆ, ਜਾਂ ਕਹਿ ਦਈਏ ਵੀ ਧਮਾਕਾ ਖੇਜ਼ ਸਮੱਗਰੀ ਸੁੱਟੀ ਗਈ ਹੈ, ਤੇ ਫਿਰ ਉਸ ਤੋਂ ਬਾਅਦ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ। ਤੇ ਚੰਡੀਗੜ੍ਹ ਦੇ ਤਰਤਾਲੀ ਦੇ ਬੱਸ ਅੱਡੇ ਦੇ ਕੋਲੇ ਦੋ ਸ਼ੱਕੀ ਨੌਜਵਾਨ ਜਿਹੜੇ ਉਹ ਕੈਦ ਹੋਏ ਕੈਮਰਿਆਂ ਦੇ ਵਿੱਚ, ਉਹਨਾਂ ਦੀਆਂ ਤਸਵੀਰਾਂ ਬਹੁਤ ਵੱਡੇ ਪੱਧਰ ਤੇ ਵਾਇਰਲ ਹੋ ਰਹੀਆਂ। ਤੇ ਪੁਲਿਸ ਨੇ ਗੱਲ ਕਹੀ ਹੈ ਵੀ ਜਿਹੜਾ ਜਾਣਕਾਰੀ ਦੇਊਗਾ ਇਹਨਾਂ ਦੇ ਬਾਰੇ ਤੇ ਉਹਨਾਂ ਨੂੰ ਉਹ ਕਹਿੰਦੇ ਜੀ ਅਸੀਂ ਦੇਵਾਂਗੇ ਦੋ ਲੱਖ ਰੁਪਏ ਦਾ ਇਨਾਮ।
ਤੇ ਜਿਹੜੀ ਇਹ ਪੋਸਟ ਪਾਈ ਗਈ ਆ, ਪੋਸਟ ਪਾਈ ਗਈ ਜੀ ਇੱਕ ਹਰਪ੍ਰੀਤ ਸਿੰਘ ਉਰਫ ਹੈਪੀ ਪਾਸੀਆ ਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ। ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਵੀ ਲਿਖਿਆ ਕੀ ਉਹਦੇ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਕੋਦਰ ਦੇ ਵਿੱਚ ਉੱਨੀ ਸੌ ਛਿਆਸੀ ਦੇ ਵੇਲੇ ਸ਼ਹੀਦ ਕੀਤੇ ਸਿੰਘਾਂ ਨੂੰ ਯਾਦ ਕਰਦਿਆਂ ਅੱਜ ਸੈਕਟਰ ਦਸ ਕੋਠੀ ਨੰਬਰ ਪੰਜ ਸੌ ਪਝੱਤਰ ਡੀ ਬਲਾਕ ਵਿੱਚ ਗ੍ਰਨੇਡ ਹਮਲਾ ਕਰਕੇ ਐਸਪੀ ਗੁਰਕੀਰਤ ਸਿੰਘ ਚਹਿਲ ਨੂੰ ਉਸ ਦੇ ਗਨਮੈਨ ਦੇ ਨਾਲ ਹੀ ਉਡਾ ਕੇ ਉਸ ਦੀ ਬਣਦੀ ਸਜ਼ਾ ਦਿੱਤੀ ਗਈ। ਬੱਬਰ ਖਾਲਸਾ ਇੰਟਰਨੈਸ਼ਨਲ। ਹਾਲਾਂਕਿ ਉਡਾ ਦਿੱਤਾ ਗਿਆ ਜਾਂ ਮਾਰ ਦਿੱਤਾ ਗਿਆ, ਇਦਾਂ ਦੀ ਖਬਰ ਤਾਂ ਕੋਈ ਨਹੀਂ ਹੈ, ਪਰ ਹਾਂ ਉਹਨਾਂ ਦੇ ਵੱਲੋਂ ਇਹਦੀ ਜ਼ਿੰਮੇਵਾਰੀ ਲਈ ਗਈ ਹੈ ਸਾਕਾ ਨਕੋਦਰ ਵਾਲੇ ਮਾਮਲੇ ਨਾਲ ਜੋੜ ਕੇ।
ਸੋ ਇਸ ਬੰਬ ਨਾਲ ਨੁਕਸਾਨ ਕਿੰਨਾ ਕੁ ਹੋਇਆ? ਉਸ ਵਿਅਕਤੀ ਦੀ ਮੌਤ ਹੋ ਗਈ?
ਨਹੀਂ ਜੀ ਨਹੀਂ, ਕਿਸੇ ਦੀ ਮੌਤ ਨਹੀਂ ਹੋਈ ਜੀ ਇਸ ਮਸਲੇ ਦੇ ਵਿੱਚ। ਹਾਂ, ਜਿਹੜਾ ਇਹ ਜਿਨ੍ਹਾਂ ਦੇ ਘਰੇ ਡਿੱਗਿਆ, ਇਹ ਸਾਬਕਾ ਅਧਿਕਾਰੀ ਦੇ ਘਰੇ, ਉਹਨਾਂ ਦੇ ਘਰ ਦੇ ਵਿੱਚ ਫਰਸ਼ ਦੇ ਉੱਤੇ ਛੇ ਤੋਂ ਲੈ ਕੇ ਅੱਠ ਇੰਚ ਦਾ ਡੂੰਘਾ ਟੋਆ ਪਿਆ ਤੇ ਖਿੜਕੀਆਂ ਦੇ ਸ਼ੀਸ਼ੇ ਟੁੱਟੇ ਆ। ਇਸ ਤੋਂ ਵੱਧ ਕੇ ਹੋਰ ਕੋਈ ਨੁਕਸਾਨ ਨਹੀਂ ਹੋਇਆ।
ਹੂੰ ਹੂੰ ਕਾਮਰੇਡ ਸੀਤਾਰਾਮ ਗੁਜ਼ਰ ਗਏ ਜੀ, ਉਹਨਾਂ ਦੇ ਬਾਰੇ ਉਹਨਾਂ ਦਾ ਪਿਛੋਕੜ ਵੀ ਦੱਸੋ।
ਹਾਂ ਬਿਲਕੁਲ ਜੀ, ਕਾਮਰੇਡ ਸੀਤਾਰਾਮ ਯੇਚਰੀ ਸਾਹਿਬ ਨੇ ਜਿਹੜੇ ਉਹ ਬੜੇ ਵੱਡੇ ਕਮਿਊਨਿਸਟ ਆਗੂ ਰਹੇ ਆ ਸੀਪੀਆਈਐਮ ਦੇ, ਯਾਨੀ ਕਿ ਸੀਪੀਆਈਐਮ ਮਾਰਕਸਵਾਦੀ ਪਾਰਟੀ ਦੇ, ਤੇ ਬਹੱਤਰ ਸਾਲ ਦੀ ਉਮਰ ਦੇ ਵਿੱਚ ਇਹਨਾਂ ਦੀ ਮੌਤ ਹੋਈ ਹੈ ਤੇ ਸਿਆਸੀ ਗਲਿਆਰਿਆਂ ਦੇ ਵਿੱਚ ਇਹ ਸਰਗਰਮ ਦੇ ਵਿੱਚੋਂ ਵੀ ਸਰਗਰਮ ਰਹੇ ਆ ਤੇ ਇਹਨਾਂ ਦਾ ਬਹੁਤ ਵੱਡਾ ਨਾਂ ਰਿਹਾ। ਤੇ ਇਹ ਏਮਜ਼ ਦੇ ਵਿੱਚ ਭਰਤੀ ਸੀਗੇ, ਨਮੋਨੀਆ ਦੀ ਇਹਨਾਂ ਨੂੰ ਪ੍ਰੋਬਲਮ ਸੀਗੀ ਤੇ ਜਨਮ ਇਹਨਾਂ ਦਾ ਬਾਰਾਂ ਅਗਸਤ ਉੱਨੀ ਸੌ ਬਵੰਜਾ ਨੂੰ ਹੋਇਆ ਸੀਗਾ ਤੇ ਬਹੱਤਰ ਸਾਲ ਦੀ ਉਮਰ ਦੇ ਵਿੱਚ ਅੱਜ ਇਹਨਾਂ ਦੀ ਮੌਤ ਹੋਈ ਹੈ। ਉੱਨੀ ਅਗਸਤ ਨੂੰ ਇਹਨਾਂ ਨੂੰ ਏਮਜ਼ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ ਦਿੱਲੀ ਦੇ ਵਿੱਚ। ਪੱਚੀ ਦਿਨ ਇਹਨਾਂ ਦਾ ਇਲਾਜ ਚੱਲਿਆ। ਤਿੰਨ ਵਾਰ ਇਹ ਪਾਰਟੀ ਦੇ ਸੀਪੀਆਈਐਮ ਦੇ ਤੇ ਜਨਰਲ ਸਕੱਤਰ ਰਹੇ ਆ ਤੇ ਇਹਨਾਂ ਦੀ ਮੌਤ ਤੋਂ ਬਾਅਦ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਬਾਡੀ ਹੈ ਜਿਹੜੀ ਉਹ ਡੋਨੇਟ ਕਰਤੀ ਹੈ ਜੀ ਹਸਪਤਾਲ ਨੂੰ ਮੈਡੀਕਲ ਖੋਜਾਂ ਦੇ ਲਈ।
ਹਰਕ੍ਰਿਸ਼ਨ ਸੁਰਜੀਤ ਦੇ ਸਾਥੀ ਸਨ।
ਬਿਲਕੁਲ ਜੀ, ਬਿਲਕੁਲ ਸੱਚ ਹੈ।
ਤੇ ਬਾਕੀ ਜਿਹੜਾ ਮਜੀਠੀਆ ਤੇ ਡਰੱਗ ਕੇਸ ਦੇ ਮਾਮਲੇ ਦੀ ਕੀ ਸਿਚੁਏਸ਼ਨ ਆ ਹੁਣ?
ਦੇਖੋ ਜੀ, ਇਹ ਅਸਲ ਦੇ ਵਿੱਚ ਐਸਆਈਟੀ ਦੇ ਵੱਲੋਂ ਤਾਂ ਚਲੋ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਉਹ ਕੀਤੀ ਜਾ ਹੀ ਰਹੀ ਹੈ, ਪਰ ਇਹਦੇ 'ਚ ਨਵੀਂ ਜਾਣਕਾਰੀ ਆਈ ਹੈ ਜੀ ਕਿ ਇਹ ਹੁਣ ਕੇਸ ਆ ਜਿਹੜਾ ਉਹ ਈਡੀ ਦੇ ਜਿਹੜੇ ਨੇੜੇ ਹੋ ਗਿਆ ਜੀ, ਈਡੀ ਵੱਲ ਵੀ ਚਲਾ ਗਿਆ। ਇਸ ਗੱਲ ਦੇ ਉੱਤੇ ਤੇ ਕਹਿੰਦੇ ਵੀ ਭਾਈ ਇਤਰਾਜ਼ ਕੀਤਾ ਹੈਗਾ ਤੇ ਭੜਾਸ ਵੀ ਕੱਢੀ ਹੈ, ਗੁੱਸਾ ਵੀ ਕੱਢਿਆ ਹੈਗਾ ਅੱਜ ਬਿਕਰਮ ਸਿੰਘ ਮਜੀਠੀਆ ਨੇ। ਉਹਨਾਂ ਨੇ ਕਿਹਾ ਜੀ ਕਿ ਈਡੀ ਨੂੰ, ਸਰਕਾਰ ਨੂੰ ਮੇਰੇ ਖਿਲਾਫ ਕੁਝ ਮਿਲਦਾ ਤਾਂ ਹੈ ਨਹੀਂ, ਜਦੋਂ ਮਿਲਦਾ ਨਹੀਂ ਤੇ ਇਸ ਕਰਕੇ ਉਹ ਕਲਪੇ ਪਏ, ਤੇ ਜਦੋਂ ਕਲਪੇ ਪਏ ਤੇ ਹੁਣ ਉਹਨਾਂ ਦੇ ਵੱਲੋਂ ਫਿਰ ਇਹਦੇ ਵਿੱਚ ਈਡੀ ਦੀ ਇਨਵੋਲਵਮੈਂਟ ਕੀਤੀ ਗਈ ਹੈ। ਹੁਣ ਈਡੀ ਦੇ ਵੱਲੋਂ ਇਸ ਕੇਸ ਨਾਲ ਸੰਬੰਧਿਤ ਸਾਰੀ ਜਾਣਕਾਰੀ ਹੈ ਜਿਹੜੀ ਉਹ ਐਸਆਈਟੀ ਦੇ ਕੋਲੋਂ ਮੰਗੀ ਗਈ ਹੈ। ਤੇ ਬਿਕਰਮ ਮਜੀਠੀਆ ਨੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਕਿਹਾ ਵੀ ਸੂਬੇ ਦੀ ਸਰਕਾਰ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਮੇਰੇ ਉੱਤੇ ਇੰਨੀ ਕੁ ਖਿਝ ਤੇ ਮੇਰੇ ਉੱਤੇ ਇੰਨਾ ਕੁ ਦੁੱਖ ਹੈ ਵੀ ਉਹਨਾਂ ਦੇ ਵੱਲੋਂ ਆਹ ਕੁਝ ਕੀਤਾ ਜਾ ਰਿਹਾ ਹੈ।
ਲੁਧਿਆਣੇ ਆ ਕੇ ਐਮਪੀ ਬਣੇ ਰਾਜਾ ਵੜਿੰਗ ਨੇ ਕੀ ਕਿਹਾ? ਪੰਜਾਬ ਦੇ ਵਿੱਚ ਐਮਰਜੈਂਸੀ ਲੱਗਣੀ ਚਾਹੀਦੀ ਹੈ ਜਾਂ ਐਮਰਜੈਂਸੀ ਵਰਗਾ ਮਾਹੌਲ ਹੈ?
ਉਹ ਕਹਿੰਦੇ ਜੀ ਪੰਜਾਬ ਦੇ ਵਿੱਚ ਐਮਰਜੈਂਸੀ ਵਰਗੇ ਹਾਲਾਤ ਬਣੇ ਪਏ ਹਨ। ਉਹ ਕਹਿੰਦੇ ਪੰਜਾਬ ਦੇ ਵਿੱਚ ਹਾਲਾਤ ਆ ਜਿਹੜੇ ਇਸ ਵੇਲੇ ਉਹ ਐਮਰਜੈਂਸੀ ਵਰਗੇ ਬਣੇ ਪਏ ਆ। ਉਹ ਕਿਵੇਂ? ਉਹ ਕਹਿੰਦੇ ਜੀ ਦੇਖੋ, ਇੱਕ ਤਾਂ ਪੰਜਾਬ ਦੇ ਵਿੱਚ ਇਸ ਵੇਲੇ ਅਰਾਜਕਤਾ, ਵੱਢ ਟੁੱਕ ਹੋਈ ਜਾਂਦੀ ਆ, ਬੰਦੇ ਨੇ ਉਹਨੂੰ ਮਾਰਤਾ, ਆਹ ਕੁਛ ਹੋ ਗਿਆ, ਉਹ ਕੁਛ ਹੋ ਗਿਆ। ਪੰਜਾਬ ਦੇ ਵਿੱਚ ਮੀਡੀਆ ਦੀ ਆਜ਼ਾਦੀ ਨਹੀਂ ਰਹੀ। ਪੰਜਾਬ ਦੇ ਵਿੱਚ ਉਹ ਕਹਿੰਦੇ ਜੀ, ਕਹਿੰਦੇ ਵੀ ਗੋਦੀ ਮੀਡੀਆ ਦੀ ਗੱਲ ਕਰਦੇ ਹੁੰਦੇ, ਇੱਥੇ ਵੀ ਮੀਡੀਆ ਨੂੰ ਸਹੀ ਤਰੀਕੇ ਨਾਲ ਆਪਣਾ ਕੰਮ ਨਹੀਂ ਕਰਨ ਦਿੱਤਾ ਜਾਂਦਾ। ਉਹਨਾਂ ਨੇ ਇਸ ਤਰੀਕੇ ਦੇ ਦੋਸ਼ ਕਈ ਲਾਏ ਹੈਗੇ ਆ। ਬਾਕੀ ਗੱਲ ਇਹ ਜੀ ਕਿ ਇਸ ਵੇਲੇ ਉਹਨਾਂ ਨੇ ਕਿਹਾ ਜੀ ਕਿ ਪੰਜਾਬ ਦੇ ਵਿੱਚ ਕਿਸੇ ਤੋਂ ਫਿਰੌਤੀ ਮੰਗ ਲਈ, ਕਿਸੇ ਦਾ ਕੁਛ ਹੋ ਗਿਆ, ਕਿਸੇ ਦਾ ਕੁਛ ਹੋ ਗਿਆ, ਐਦਾਂ ਦਾ ਕੁਝ ਉਹ ਕਹਿੰਦੇ ਵੀ ਹਰ ਕੋਈ ਹਰ ਰੋਜ਼ ਚੱਲੀ ਜਾਂਦਾ, ਜਿਹਦੇ ਕਰਕੇ ਉਹਨਾਂ ਨੇ ਕਿਹਾ ਜੀ ਕਿ ਪੰਜਾਬ ਦੇ ਵਿੱਚ ਇਸ ਵੇਲੇ ਵੀ ਹਾਲਾਤ ਵਿਗੜੇ ਹੋਏ ਆ, ਐਮਰਜੈਂਸੀ ਵਾਲੀ ਸਥਿਤੀ ਬਣੀ ਪਈ ਹੈ।
ਅੱਛਾ, ਰਾਹੁਲ ਗਾਂਧੀ ਬਾਰੇ ਦੱਸੋ, ਤੁਸੀਂ ਕੱਲ੍ਹ ਵੀ ਖਬਰ ਦਿੱਤੀ ਸੀ, ਜਿਹੜੀ ਉਹਨਾਂ ਦੀ ਸਟੇਟਮੈਂਟ ਖਾਸ ਤੌਰ ਤੇ ਸਿੱਖਾਂ ਬਾਰੇ ਦਿੱਤੀ ਗਈ ਸੀ, ਉਹਦੇ ਵਿੱਚ ਹੈ ਕੀ?
ਤਿੰਨ ਸਾਹਿਬ, ਉਹਦੇ ਵਿੱਚ ਕੁਝ ਵੀ ਨਹੀਂਗਾ। ਇਹ ਤਾਂ ਨਾ ਐਵੇਂ ਉਹ ਗੱਲ ਦਾ ਪੜੁੱਲ ਜਿਹਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਮੈਂ ਤਾਂ ਕੱਲ੍ਹ ਵੀ ਜਿਹੜੀ ਗੱਲ ਕਹਿੰਦਾ ਸੀ, ਮੈਂ ਅੱਜ ਵੀ ਉਹੀ ਗੱਲ ਕਹਿਣਾ, ਇਹਦੇ ਵਿੱਚ ਬਿਲਕੁਲ ਨਹੀਂ ਸਿੱਖਾਂ ਦੀ ਭਾਵਨਾ ਭੜਕੀ। ਇਹਦੇ ਵਿੱਚ ਸਿੱਖਾਂ ਦੀ ਭਾਵਨਾ ਭੜਕਣ ਵਾਲੀ ਗੱਲ ਹੀ ਕੋਈ ਹੈ ਨਹੀਂਗੀ। ਐਵੇਂ ਆਪਾਂ ਕਹਿ ਦਈਏ ਵੀ ਭਾਵਨਾ ਭੜਕੀ, ਉਹ ਗੱਲ ਵੱਖਰੀ ਹੈ, ਪਰ ਇਹਦੇ ਵਿੱਚ ਕੋਈ ਇਹੋ ਜਿਹੀ ਮੈਨੂੰ ਗੱਲ ਲੱਗੀ ਨਹੀਂ ਹਾਲੇ ਤੱਕ। ਤੁਸੀਂ ਦੇਖੋ, ਮੈਂ ਤੁਹਾਨੂੰ ਕੱਲ੍ਹ ਵੀ ਪੜ੍ਹ ਕੇ ਸੁਣਾਇਆ ਸੀ, ਅੱਜ ਮੈਂ ਫਿਰ ਦੱਸ ਦਿੰਦਾ ਕਿ ਰਾਹੁਲ ਗਾਂਧੀ ਨੇ ਵਾਸ਼ਿੰਗਟਨ ਡੀਸੀ ਦੇ ਵਿੱਚ ਇਹ ਗੱਲ ਕਹੀ ਹੈ ਵੀ ਸਿੱਖਾਂ ਦੇ ਅੰਦਰ ਇਸ ਗੱਲ ਦਾ ਡਰ ਹੈ ਕਿ ਕੀ ਸਾਨੂੰ ਕੜਾ ਤੇ ਦਸਤਾਰ ਪਹਿਨਣ ਦਾ ਮੌਕਾ ਮਿਲੂਗਾ ਆਉਂਦੇ ਸਮੇਂ 'ਚ। ਸਿੱਖਾਂ ਦੇ ਅੰਦਰ ਇਸ ਗੱਲ ਦਾ ਡਰ ਹੈ ਕਿ ਸਾਡੇ ਗੁਰਦੁਆਰਾ ਸਾਹਿਬ ਜਾਣ ਦੇ ਉੱਤੇ ਰੋਕ ਤਾਂ ਨਹੀਂ ਲੱਗ ਜੂਗੀ। ਸਿੱਖਾਂ ਦੇ ਵਿੱਚ ਹੀ ਨਹੀਂ, ਬਾਕੀ ਧਰਮਾਂ ਦੇ ਲੋਕਾਂ ਦੇ ਮਨਾਂ ਦੇ ਵਿੱਚ ਵੀ ਇਸ ਗੱਲ ਦੇ ਉੱਤੇ ਡਰ ਹੈਗਾ। ਹੁਣ ਆਹ ਦੇਖੋ ਜੀ, ਇਹਦੇ 'ਚ ਮੈਨੂੰ ਲੱਗਦਾ ਨਹੀਂ ਕੋਈ ਭਾਵਨਾ ਭੜਕਣ ਵਾਲੀ ਗੱਲ ਹੈ। ਇਹਦੇ ਵਿੱਚ ਕੀ ਸ਼ਬਦ ਸ਼ਾਮਿਲ ਆ ਵੀ ਇਹ ਭਵਿੱਖ ਦੇ ਵਿੱਚ ਆ, ਮਤਲਬ ਭਵਿੱਖ ਦੇ ਵਿੱਚ ਕਿਤੇ ਇਉਂ ਤਾਂ ਨਹੀਂ ਹੋ ਜਾਊਗਾ ਕਿਤੇ, ਉਹਨਾਂ ਦੇ ਮਨ ਦੇ ਵਿੱਚ ਇਹ ਆ। ਪਰ ਕਿਉਂਕਿ ਬੀਜੇਪੀ ਦੀ ਸਰਕਾਰ ਆ, ਗੱਲ ਉਹਨਾਂ ਦੇ ਉੱਤੇ ਆਉਂਦੀ ਆ, ਉਹ ਕਦੇ ਰਾਹੁਲ ਗਾਂਧੀ ਨੇ ਸਿੱਖਾਂ ਦੀ ਭਾਵਨਾ ਭੜਕਾਤੀ। ਕਿਸੇ ਵੀ ਸਿੱਖ ਜਥੇਬੰਦੀ ਦੀ ਕੋਈ ਭਾਵਨਾ ਨਹੀਂ ਭੜਕੀ। ਭਾਵਨਾ ਤਾਂ ਭੜਕਣੀ ਚਾਹੀਦੀ ਕੰਗਣਾ ਰਣੌਤ ਦੇ ਉੱਤੇ ਵੀ ਭਾਈ ਉਹ ਕਦੇ ਸਿੱਖਾਂ ਨੂੰ ਖਾਲਿਸਤਾਨੀ ਦੱਸਦੀ ਹੈ, ਕਦੇ ਬਲਾਤਕਾਰੀ ਦੱਸਦੀ ਹੈ, ਕਦੇ ਕਹਿੰਦੀ ਜੀ ਇਹ ਕਾਤਲ ਹੈਗੇ ਜੀ, ਕਿਸਾਨ ਅੰਦੋਲਨ ਚਾਹ ਕਰ ਦਿੰਦੇ ਸੀ, ਕਦੇ ਸਾਡੀਆਂ ਮਾਤਾਵਾਂ ਨੂੰ ਸੌ ਸੌ ਰੁਪਏ 'ਚ ਵਿਕਣ ਵਾਲਾ ਕਹਿੰਦੀ ਆ। ਉਦੋਂ ਨਹੀਂ ਭਾਵਨਾ ਭੜਕੀ, ਹੁਣ ਭੜਕਦੀ ਹੈ।
ਤੇ ਰਾਜਾ ਵੜਿੰਗ ਤੇ ਬਾਜਵਾ ਦੇ ਬਿਆਨਾਂ ਤੇ ਕਾਂਗਰਸੀ ਗਲਿਆਰਿਆਂ 'ਚ ਕੀ ਚਰਚੇ ਚੱਲ ਰਹੇ ਨੇ?
ਕਾਂਗਰਸੀ ਗਲਿਆਰੇ ਦੇ ਵਿੱਚ ਚਰਚਾ ਇਹ ਚੱਲਦੀ ਹੈ ਜੀ ਕਿ ਦੇਖੋ ਉਹ ਬਿਨਾਂ ਪਾਣੀ ਤੋਂ ਜਰਾਬਾਂ ਲਾਹੁਣ ਵਾਲੀ ਗੱਲ ਹੈ ਜੀ ਇਹ, ਕਿਉਂਕਿ ਦੇਖੋ ਗੱਲ ਤਾਂ ਵੀ ਵੀਹ ਸੌ ਸਤਾਈ ਦਾ ਮਸਲਾ ਜੀ, ਵੀਹ ਸੌ ਸਤਾਈ ਦੇ ਵਿੱਚ ਕੀ ਬਣਨਾ ਪਤਾ ਨਹੀਂ, ਉਦੋਂ ਕਿਹੜੇ ਰਾਜੇ ਦੀ ਪਰਜਾ ਹੋਣੀ ਹੈ, ਬੰਦੇ ਦਾ ਇੱਕ ਮਿੰਟ ਦਾ ਵਸਾਹ ਨਹੀਂਗਾ ਤੇ ਵੀਹ ਸੌ ਸਤਾਈ ਦੀ ਲੜਾਈ ਲੜੀ ਜਾ ਰਹੀ ਹੈ। ਕਿਉਂਕਿ ਬਾਜਵਾ ਸਾਹਿਬ ਨੇ ਗੱਲ ਕਹਿਤੀ ਸੀ ਵੀ ਜਿਨ੍ਹਾਂ ਨੇ ਐਤਕੀ ਲੋਕ ਸਭਾ ਦੀ ਚੋਣ ਲੜੀ ਤੇ ਜਿੱਤੀ ਆ, ਤੇ ਉਹ ਕਹਿੰਦੇ ਜੀ ਭਾਈ ਆਉਂਦੇ ਸਮੇਂ ਦੇ ਵਿੱਚ ਸਤਾਈ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਨਹੀਂ ਲੜ ਸਕਣਗੇ। ਰਾਜਾ ਵੜਿੰਗ ਨੇ ਇਹ ਗੱਲ ਕਹੀ ਵੀ ਮੇਰੀ ਹਾਈ ਕਮਾਨ ਨਾਲ ਪਹਿਲਾਂ ਹੀ ਗੱਲ ਹੋਈ ਸੀ ਵੀ ਮੈਂ ਤਾਂ ਚੋਣ ਲੜੂੰਗਾ। ਸੋ ਮਤਲਬ ਇਹ ਜੀ ਕਿ ਉਹ ਚੋਣ ਲੜਨਾ ਚਾਹੁੰਦੇ ਆ ਜਾਂ ਚੋਣ ਲੜਨਗੇ ਜੇਕਰ ਮੌਕਾ ਮਿਲ ਗਿਆ। ਹੁਣ ਸੋਚ ਕੇ ਦੇਖੋ ਥਿੰਦ ਸਾਹਿਬ ਵੀ ਜੇ ਮੰਨ ਲਓ ਉਹਨਾਂ ਨੇ ਚੋਣ ਲੜੀ ਸਤਾਈ ਵਾਲੀ ਤੇ ਮੰਨ ਲਓ ਕਿ ਉਹ ਜਿੱਤ ਗਏ, ਤੇ ਮੰਨ ਲਓ ਕਿ ਉਦੋਂ ਸਰਕਾਰ ਵਰਗੀ ਕੋਈ ਸਥਿਤੀ ਪੈਦਾ ਹੋ ਜਾਂਦੀ ਹੈ, ਤਾਂ ਮਤਲਬ ਇਹ ਹੈ ਜੀ ਕਿ ਉਹ ਅਸਤੀਫਾ ਦੇਣਗੇ ਲੋਕ ਸਭਾ ਦੀ ਮੈਂਬਰੀ ਤੋਂ। ਲੋਕ ਸਭਾ ਦੀ ਮੈਂਬਰੀ ਉਹਨਾਂ ਕੋਲੇ ਵੀਹ ਸੌ ਉਨੱਤੀ ਤੱਕ ਦੇ ਲਈ ਹੈ, ਮਤਲਬ ਇਹ ਵੀ ਦੋ ਸਾਲ ਪਹਿਲਾਂ ਅਸਤੀਫਾ ਦੇਣਗੇ ਤੇ ਫਿਰ ਲੁਧਿਆਣੇ ਵਿੱਚ ਲੋਕ ਸਭਾ ਦੀ ਚੋਣ ਹੋਊਗੀ, ਮਤਲਬ ਇਹ ਹੈ। ਪਰ ਗੱਲ ਇੱਥੇ ਕੁਰਸੀ ਦੀ ਹੈ। ਬਾਜਵਾ ਸਾਹਿਬ ਇਹ ਸੋਚਦੇ ਹੋਣੇ ਵੀ ਸੀਐਮ ਦੀ ਕੁਰਸੀ ਨੂੰ ਰਾਹ ਜਿਹੜਾ ਜਾਂਦਾ ਉਹਦੇ ਤਾਂ ਸਿਰਫ ਮੈਂ ਹੀ ਸਫ਼ਰ ਕਰਨਾ, ਪਰ ਰਾਜਾ ਵੜਿੰਗ ਹੋਰੀ ਕਹਿੰਦੇ ਨਾ ਮੈਂ ਨਹੀਂ ਹਾਂ।
ਬਾਕੀ ਹਰਿਆਣੇ ਦੀ ਵਿਧਾਨ ਸਭਾ ਭੰਗ ਹੋ ਗਈ ਜੀ?
ਬਿਲਕੁਲ ਜੀ, ਹਰਿਆਣੇ ਦੀ ਵਿਧਾਨ ਸਭਾ ਅੱਜ ਭੰਗ ਕਰ ਦਿੱਤੀ ਗਈ ਹੈ। ਜਿਹੜੇ ਉੱਥੋਂ ਦੇ ਰਾਜਪਾਲ ਨੇ ਬੰਡਾਰੂ ਦੱਤਾਤਰੇय, ਉਹਨਾਂ ਦੇ ਵੱਲੋਂ ਅੱਜ ਵਿਧਾਨ ਸਭਾ ਨੂੰ ਭੰਗ ਕਰ ਦਿੱਤਾ ਗਿਆ। ਬੀਜੇਪੀ ਨੇ ਸਿਫਾਰਿਸ਼ ਕੀਤੀ ਸੀ ਵੀ ਭੰਗ ਕਰ ਦਿਓ, ਉਹਨਾਂ ਨੇ ਭੰਗ ਕਰਤੀ ਹੈ। ਬਵੰਜਾ ਦਿਨ ਬਾਕੀ ਸੀਗੇ ਹਲੇ, ਕਿਉਂਕਿ ਜਿਹੜੀ ਹਰਿਆਣੇ ਦੀ ਚੌਦ੍ਹਵੀਂ ਵਿਧਾਨ ਸਭਾ ਇਹਦਾ ਕਾਰਜਕਾਲ ਤਿੰਨ ਨਵੰਬਰ ਤੱਕ ਸੀ, ਪਰ ਕਿਉਂਕਿ ਆਪਾਂ ਜਾਣਦੇ ਕਿ ਆਹ ਕੁਝ ਦਿਨਾਂ ਬਾਅਦ ਵੋਟਾਂ ਪੈਣੀਆਂ ਤੇ ਬਵੰਜਾ ਦਿਨ ਪਹਿਲਾਂ ਹੀ ਇੱਥੋਂ ਦੀ ਵਿਧਾਨ ਸਭਾ ਨੂੰ ਭੰਗ ਕਰ ਦਿੱਤਾ ਗਿਆ।
ਪੰਜਾਬ ਦੀ ਬਿਜਲੀ ਦੇ ਕਰਮਚਾਰੀਆਂ ਦਾ ਕੀ ਬਣਿਆ ਜੀ?
ਬਿਜਲੀ ਕਰਮਚਾਰੀ ਕਹਿੰਦੇ ਵੀ ਸਾਡੀਆਂ ਮੰਗਾਂ ਮੰਨੋ, ਨਹੀਂ ਤਾਂ ਅਸੀਂ ਹੜਤਾਲ ਤੇ ਹੀ ਰਹਿਣਾ। ਬਿਜਲੀ ਕਰਮਚਾਰੀਆਂ ਨੇ ਅੱਜ ਦੋ ਟੋਕੇ ਗੱਲ ਕਹਿਤੀ ਹੈ ਵੀ ਭਾਈ ਪੰਜਾਬ ਦੀ ਸਰਕਾਰ ਸਾਡੇ ਨਾਲ ਨਾ ਝਕਾਨੀਆਂ ਦਿੰਦੀ ਸਾਨੂੰ, ਸਾਡੇ ਨਾਲ ਡਰਾਮੇ ਕਰਦੀ, ਫੱਫੇ ਕੁੱਟਣੇ ਵਾਲਾ ਕੰਮ ਬਣਿਆ ਪਿਆ ਸਾਡੇ ਨਾਲ। ਉਹ ਕਹਿੰਦੇ ਵੀ ਅਸੀਂ ਨਹੀਂ ਇੱਦਾਂ ਮੰਨਦੇ, ਅਸੀਂ ਨਹੀਂ ਇੱਦਾਂ ਕੰਮ ਕਰਨਾ। ਜਿੰਨੀ ਉਹ ਕਹਿੰਦੇ ਵੀ ਜਿਹੜੇ ਹਰਭਜਨ ਸਿੰਘ ਈਟੀਓ ਨੇ, ਮੰਤਰੀ ਸਾਹਿਬ ਦੇ ਨਾਲ ਸਾਡੀਆਂ ਮੀਟਿੰਗਾਂ ਹੋਈਆਂ, ਪਰ ਮੀਟਿੰਗ ਕਿਸੇ ਤਣ ਪੱਤਰ ਨਹੀਂ ਲੱਗਦੀ, ਇਹ ਮੀਟਿੰਗਾਂ ਤਣ ਪੱਤਰ ਨਹੀਂ ਲਾਉਂਦੇ, ਮਸਲੇ ਦਾ ਕੋਈ ਹੱਲ ਨਹੀਂ ਕੱਢਦੇ, ਅਸੀਂ ਕੰਮ ਤੇ ਆਉਣਾ ਨਹੀਂ। ਉਹ ਕਹਿੰਦੇ ਵੀ ਭਾਈ ਸਾਨੂੰ ਸੁੱਕਾ ਹੀ ਵਰਤੀ ਜਾਂਦੇ, ਸਾਡੀ ਕਿਸੇ ਗੱਲ ਦੇ ਵੱਲ ਗੌਰ ਤਾਂ ਕਰਦੇ ਨਹੀਂਗੇ। ਸੋ ਉਹਨਾਂ ਨੇ ਆਹ ਦੋ ਟੁਕ ਗੱਲਾਂ ਕਹੀਆਂ। ਉਧਰ ਥਿੰਦ ਸਾਹਿਬ ਪੰਜਾਬ ਦੇ ਡਾਕਟਰ ਨੇ ਜਿਹੜੇ ਸਰਕਾਰੀ ਜਿਹੜੇ ਡਾਕਟਰ, ਉਹ ਵੀ ਹੜਤਾਲ ਦੇ ਉੱਤੇ ਆ। ਉਹਨਾਂ ਨੇ ਇਹ ਗੱਲ ਕਹੀ ਵੀ ਭਾਈ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ। ਉਹਨਾਂ ਨੇ ਅੱਜ ਸਰਕਾਰੀ ਹਸਪਤਾਲਾਂ ਦੀ ਓਪੀਡੀ ਵੀ ਬੰਦ ਕਰਤੀ ਹੈ।
ਅੱਛਾ, ਇਕਬਾਲ ਸਿੰਘ ਲਾਲਪੁਰਾ ਖਬਰਾਂ 'ਚ ਨੇ।
ਹਾਂਜੀ, ਲਾਲਪੁਰਾ ਸਾਹਿਬ ਦੇ ਵੱਲੋਂ ਅੱਜ ਨਾ ਲਿਖਤੀ ਤੌਰ ਦੇ ਉੱਤੇ ਤੇ ਮਾਫੀ ਮੰਗੀ ਗਈ ਹੈ। ਉਹਨਾਂ ਨੇ ਅੱਜ ਮਾਫੀ ਦੇ ਵਿੱਚ ਇਹ ਗੱਲ ਕਹੀ ਆ, ਉਹ ਕਹਿੰਦੇ ਕਿ ਦੇਖੋ ਮੇਰੇ ਮੂੰਹ ਦੇ ਵਿੱਚੋਂ ਗੱਲ ਤਿਲਕ ਗਈ, ਕਹਿਣ ਦਾ ਭਾਵ ਇਹ ਆ ਵੀ ਮੈਂ ਕਹਿ ਬੈਠਾ ਤੇ ਮੈਂ ਬਿਨਾਂ ਕਿਸੇ ਤਰਕ ਦੇ ਮਾਫੀ ਮੰਗਦਾ। ਉਹਨਾਂ ਨੇ ਇਹ ਗੱਲ ਆਖੀ ਆ। ਉਹ ਕਹਿੰਦੇ ਮੈਂ ਬਿਨਾਂ ਕਿਸੇ ਤਰਕ ਦੇ ਮਾਫੀ ਮੰਗਦਾ, ਗਲਤੀ ਹੋ ਗਈ ਹੈ ਜਾਂ ਤੇ ਅਸਲ ਦੇ ਵਿੱਚ ਇਹਨਾਂ ਨੇ ਗੱਲ ਕਹਿਤੀ ਸੀਗੀ ਜੀ ਇੱਥੇ ਦਿੱਲੀ ਦੇ ਵਿੱਚ ਇੱਕ ਪ੍ਰੋਗਰਾਮ ਦੇ ਵਿੱਚ ਸੰਬੋਧਨ ਕਰਦੇ ਆ ਵੀ ਗੁਰੂ ਨਾਨਕ ਸਾਹਿਬ ਨੇ ਜਿਹੜੇ ਇਹ ਤਾਂ ਵਿਸ਼ਨੂੰ ਦਾ ਅਵਤਾਰ ਨੇ। ਸੋ ਇਸ ਗੱਲ ਦੇ ਉੱਤੇ ਸ਼੍ਰੋਮਣੀ ਕਮੇਟੀ ਨੇ ਨੋਟਿਸ ਲਿਆ ਸੀ ਤੇ ਜਿਹਦੇ ਤੋਂ ਬਾਅਦ ਰੌਲਾ ਵਧ ਰਿਹਾ ਸੀ। ਤੇ ਅੱਜ ਇਕਬਾਲ ਸਿੰਘ ਲਾਲਪੁਰਾ ਜਿਹੜੇ ਕਿ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਆ, ਉਹਨਾਂ ਨੇ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚਿੱਠੀ ਲਿਖ ਕੇ ਤੇ ਮਾਫੀ ਮੰਗੀ ਹੈ।
ਅੱਛਾ ਟਹਿਣਾ ਜੀ, ਇੱਕ ਹੋਰ ਇਸ਼ੂ ਸਾਹਮਣੇ ਆ ਰਿਹਾ ਹੁਣ ਬਈ ਜਿਹਨੂੰ ਤਨਖਾਹ ਲੱਗੀ ਹੁੰਦੀ ਆ ਅਕਾਲ ਤਖਤ ਸਾਹਿਬ ਤੋਂ, ਜਿਹੜਾ ਤਨਖਾਹੀਆ ਕਰਾਰ ਦੇ ਦਿੱਤਾ ਜਾਂਦਾ, ਉਹ ਫਿਰ ਪਬਲਿਕ ਜਾ ਕੇ ਇਲੈਕਸ਼ਨ ਕੈਂਪੇਨ ਨਹੀਂ ਕਰ ਸਕਦਾ?
ਹਾਂ ਬਿਲਕੁਲ ਜੀ, ਜਿੰਨੀ ਦੇਰ ਤੱਕ ਉਹ ਜਿਹੜੀ ਤਨਖਾਹ ਦੀ ਸਮਾਪਤੀ ਨਹੀਂ ਹੁੰਦੀ। ਮੈਂ ਮੰਨ ਲਓ ਵੀ ਦੇਖੋ ਹੁਣ ਤੁਸੀਂ ਪਿਛਲੇ ਕਈ ਦਿਨਾਂ ਤੋਂ ਸੁਖਬੀਰ ਸਿੰਘ ਬਾਦਲ ਬਿਲਕੁਲ ਸਿਆਸੀ ਸਰਗਰਮੀਆਂ ਤੋਂ ਦੂਰ ਆ, ਨਾ ਉਹ ਗਿੱਦੜਬਾਹੇ ਦੇ ਵਿੱਚ ਨਾ ਕਿਤੇ ਹੋਰ ਨਜ਼ਰ ਨਹੀਂ ਆ ਰਹੇ, ਕਿਉਂਕਿ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਤਨਖਾਹੀਆ ਕਰਾਰ ਦਿੱਤਾ ਗਿਆ।
ਹਾਂਜੀ।
ਉਹਨਾਂ ਨੂੰ ਜਦੋਂ ਤਨਖਾਹ ਲਾ ਦਿੱਤੀ ਗਈ, ਜਦੋਂ ਉਹਨਾਂ ਨੇ ਆਪਣੀ ਤਨਖਾਹ ਦਾ ਜਿਹੜਾ ਜੋ ਜੋ ਵੀ ਉਹਨਾਂ ਨੂੰ ਕਿਹਾ ਜਾਊਗਾ ਕਿ ਭਾਈ ਤੁਸੀਂ ਆਹ ਕਰਨਾ, ਤੁਸੀਂ ਆਹ ਕਰਨਾ, ਜਦੋਂ ਉਹ ਕਰ ਦਿੱਤਾ ਤੇ ਫਿਰ ਅਰਦਾਸ ਹੋ ਗਈ ਤੇ ਉਸ ਤੋਂ ਬਾਅਦ ਉਹ ਆਪਣੀ ਸਿਆਸੀ ਸਰਗਰਮੀ 'ਚ ਵਿਚਰ ਸਕਣਗੇ, ਉਸ ਤੋਂ ਪਹਿਲਾਂ ਕੋਈ ਵੀ ਨਹੀਂ ਵਿਚਰ ਸਕਦਾ ਜੀ।
ਕਿੰਨਾ ਚਿਰ ਦੀ ਸਜ਼ਾ ਜੀ, ਉਹ ਕਿੰਨੀ ਲੰਬੀ ਹੈ?
ਦੇਖੋ ਜੀ, ਇਹ ਤਾਂ ਹੁਣ ਜਥੇਦਾਰ ਸਾਹਿਬ ਤੇ ਨਿਰਭਰ ਕਰਦੀ ਗੱਲ ਹੈ ਆ। ਮੇਰਾ ਖਿਆਲ ਵੀ ਸੋਲਾਂ ਸਤਾਰਾਂ ਮੰਤਰੀਆਂ ਨੇ ਆਪਣਾ ਸਪਸ਼ਟੀਕਰਨ ਦੇਣਾ ਸੀ, ਜਿਹਦੇ ਚੋਂ ਬਾਰਾਂ ਤੇਰਾਂ ਨੇ ਦਿੱਤਾ ਜਾ ਚੁੱਕਿਆ। ਅੱਜ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੇ ਵੀ ਸਪਸ਼ਟੀਕਰਨ ਦਿੱਤਾ ਤੇ ਮੇਰਾ ਖਿਆਲ ਹੈ ਵੀ ਕੋਈ ਹਫ਼ਤੇ ਖੰਡ ਦੇ ਵਿੱਚ ਜਥੇਦਾਰ ਸਾਹਿਬ ਕੋਈ ਫੈਸਲਾ ਲੈਣਗੇ ਵੀ ਕਿਹਨੂੰ ਕੀ ਸਜ਼ਾ ਲਾਉਣੀ ਹੈ, ਤੇ ਉਸ ਤੋਂ ਬਾਅਦ ਜਦੋਂ ਉਹਦਾ ਭੁਗਤਾਨ ਕਰ ਲਿਆ ਤੇ ਫਿਰ ਗੱਲ ਮੁੱਕੂਗੀ।
ਹੂੰ ਹੂੰ ਤੇ ਹੁਣ ਸੁਖਬੀਰ ਸਿੰਘ ਬਾਦਲ ਫਿਰ ਉੱਥੇ ਸਜ਼ਾ ਭੁਗਤ ਰਹੇ ਨੇ?
ਨਹੀਂ ਜੀ, ਹਾਲੇ ਤਾਂ ਸਜ਼ਾ ਸੁਣਾਈ ਹੀ ਨਹੀਂ ਜੀ। ਹਾਲੇ ਤਾਂ ਜਦੋਂ ਸੁਣਾਉਣਗੇ, ਜਥੇਦਾਰ ਸਾਹਿਬ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਸਪਸ਼ਟੀਕਰਨ ਦਿਓ, ਉਹ ਸਪਸ਼ਟੀਕਰਨ ਦਿੱਤਾ, ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਉਹਨਾਂ ਨੇ ਜਾ ਕੇ ਅਗਲੇ ਦਿਨ ਇਹ ਗੱਲ ਕਹੀ ਸੀ ਕਿ ਭਾਈ ਜੋ ਵੀ ਹੁਕਮ ਹੋਊਗਾ ਸਿਰ ਮੱਥੇ ਆ। ਹਾਲੇ ਸਜ਼ਾ ਸੁਣਾਈ ਜਾਣੀ ਬਾਕੀ ਆ ਉਹਨਾਂ ਨੂੰ।
ਕਨਵਿਕਟ ਕਰਤਾ।
ਹਾਂਜੀ, ਬਿਲਕੁਲ।
ਸੋ ਜਿਹੜਾ ਕਨਵਿਕਟਡ ਆ ਉਹ ਪ੍ਰਚਾਰ ਨਹੀਂ ਕਰ ਸਕਦਾ।
ਹਾਂ ਬਿਲਕੁਲ ਜੀ, ਇਹ ਸਿਧਾਂਤਕ ਤੌਰ ਦੇ ਉੱਤੇ ਵੀ ਜਦੋਂ ਤੁਸੀਂ ਪੰਥਕ ਰਾਜਨੀਤੀ ਕਰਦੇ ਆ, ਪੰਥ ਦੇ ਮਾਮਲਿਆਂ ਨਾਲ ਸੰਬੰਧਿਤ ਗੱਲਾਂ ਕਰਦੇ ਆ, ਤੇ ਫਿਰ ਭਾਈ ਜਦੋਂ ਹੁਣ ਤੁਹਾਨੂੰ ਐਡੀ ਸੁਪਰੀਮ ਤਾਕਤ ਦੇ ਵੱਲੋਂ ਤੁਹਾਨੂੰ ਦੋਸ਼ੀ ਕਰਾਰ ਦਿੱਤਾ ਗਿਆ, ਤੇ ਫਿਰ ਨੈਤਿਕ ਤੌਰ ਦੇ ਉੱਤੇ ਵੀ ਪ੍ਰਚਾਰ ਕਰਨ ਦਾ ਕੋਈ ਹੱਕ ਨਹੀਂ ਹੈਗਾ ਜੀ।
ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਪੰਜਾਬ ਦੇ ਵਿੱਚ ਇੱਥੇ ਸਭ ਸੈਂਤੀ ਤੋਂ ਲੈ ਕੇ ਅਠੱਤੀ ਡਿਗਰੀ ਤੱਕ ਅੱਜ ਟੈਂਪਰੇਚਰ ਰਿਹਾ ਤੇ ਢਾਈ ਤਿੰਨ ਡਿਗਰੀਆਂ ਪੰਜਾਬ ਦੇ ਵਿੱਚ ਟੈਂਪਰੇਚਰ ਵੱਧ ਗਿਆ ਕੱਲ੍ਹ ਦੇ ਨਾਲੋਂ ਵੀ। ਤੇ ਮੌਸਮ ਵਿਭਾਗ ਨੇ ਗੱਲ ਕਹੀ ਆ ਵੀ ਆਉਂਦੇ ਅਠਤਾਲੀ ਘੰਟੇ ਦੇ ਵਿੱਚ ਵਾਹਵਾ ਮੀਂਹ ਪੈਣ ਦੀ ਸੰਭਾਵਨਾ, ਤੇ ਬਾਕੀ ਦੇਖੋ ਭਾਈ ਕਿੰਨਾ ਕੁ ਪੈਂਦਾ।
ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਮਿਹਰਬਾਨੀ।
Red F M.